ਆਪਾਂ ਚੱਲੇ ਆ ਗਾਇਸ ਵੀਰੇ, ਬਹੁਤ ਲਹੂ ਪੀਤਾ ਇਸ ਬੰਦੇ ਨੇ ਮੇਰਾ। ਹੁਣ ਮੇਰੇ ਮਗਰ ਕੀ ਲੈਣਾ ਹੈ? ਪਾਣੀ ਵਾਲੇ ਕੈਨੇ ਜੇ ਲਟਕਾ ਕੇ ਆ ਗਿਆ। ਮੈਂ ਤਾਂ ਚੱਲੀ ਸੀ ਨਹਿਰ 'ਚ ਡਿੱਗਣ, ਮੇਰਾ ਪੀਤਾ ਪਿਆ ਲਹੂ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਉਸ ਵਲੌਗਰ ਬਾਰੇ ਜਿਸ ਨੇ ਆਪਣੀ ਬੇਇੱਜ਼ਤੀ ਖੁਦ ਕਰਵਾਈ ਹੈ।
ਜੀ ਕਰਦਾ ਸੀਗਾ, ਮੈਂ ਕਿਹਾ ਚੱਲ ਅੱਜ ਮਟਰਾਂ ਵਾਲੇ ਚੌਲ ਬਣਾਉਂਦੇ ਆ ਹਨਾ, ਮਟਰ ਪਏ ਸੀਗੇ, ਮੈਂ ਕਿਹਾ ਚੱਲ ਚੌਲ ਬਣਾਉਂਦੇ ਆ ਤੇ ਮੈਂ ਤੁਹਾਨੂੰ ਦਿਖਾਉਂਦੀ ਆ ਚੌਲ ਬਹੁਤ ਟੇਸਟੀ ਬਣੇ ਆ। ਆਹ ਦੇਖੋ ਚੌਲ।
ਭੈਣੇ, ਜੇ ਚੌਲ ਖਾ ਕੇ ਦੇਖੇਂਗੀ ਨਾ, ਤਾਂ ਤਾਂ ਹੀ ਪਤਾ ਲੱਗੂਗਾ ਵੀ ਸਵਾਦ ਬਣੇ ਆ ਕਿ ਨਹੀਂ। ਉੱਤੋਂ ਉੱਤੋਂ ਦੇਖਣ ਨੂੰ ਤਾਂ ਹਰੇਕ ਚੀਜ਼ ਵਧੀਆ ਲੱਗਦੀ ਹੁੰਦੀ ਹੈ।
ਬਹੁਤ ਟੇਸਟੀ ਬਣੇ ਗਾਇਸ।
ਵੈਸੇ ਤਾਂ ਤੂੰ ਕਹਿੰਦੀ ਸੀ ਤੇਰੀ ਮੰਮੀ ਬਿਮਾਰ ਆ, ਤੈਨੂੰ ਬਹੁਤ ਜ਼ਿਆਦਾ ਟੈਨਸ਼ਨ ਆ, ਹੈਂ, ਤੂੰ ਸੁਬਾਹ ਰੋ ਕੇ ਹਟੀ ਸੀਗੀ ਅਤੇ ਇੱਥੇ ਬੈਠੀ ਥਾਲ ਭਰ ਕੇ ਚੌਲ ਖਾਈ ਜਾਂਦੀ ਹੈ। ਜੇ ਬੰਦੇ ਨੂੰ ਟੈਨਸ਼ਨ ਹੋਵੇ ਨਾ, ਤਾਂ ਬੰਦੇ ਕੋਈ ਵੀ ਚੀਜ਼ ਖਾਂਦਾ ਹੋਵੇ ਨਾ, ਤਾਂ ਉਹ 'ਤੇ ਇੰਨੀ ਖੁਸ਼ ਹੋ ਕੇ ਚੀਜ਼ ਨਹੀਂ ਖਾਧੀ ਜਾਂਦੀ ਹੁੰਦੀ।
ਗਾਇਸ, ਮੈਂ ਤੁਹਾਡੇ ਬਾਈ ਨੂੰ ਕਿਹਾ ਵੀ ਮੈਂ ਚੱਲੀ ਆ ਤੇ ਮੈਂ ਹੁਣ ਆਉਣਾ ਨਹੀਂ, ਮੈਂ ਨਹਿਰ 'ਚ ਡਿੱਗਣ ਚੱਲੀ। ਮੈਂ ਤਾਂ ਮੈਨੂੰ ਜਾਣ ਨਹੀਂ ਦਿੰਦਾ ਪੇਕੇ ਹਨਾ, ਤੇ ਮੈਂ ਉਹਨੂੰ ਕਹਿ ਕੇ ਆ ਗਈ। ਵੈਸੇ ਅੱਜ ਤਾਂ ਮੈਂ ਗੇੜਾ ਕੱਢਣਾ, ਚੌਲ ਖਾਦੇ ਸੀ।
ਚੌਲ ਲੱਗਦਾ ਬਾਹਲੇ ਹੀ ਖਾ ਲਏ ਜਿਹੜੇ ਬੈਠੀ ਦੇ ਹਜਮ ਨਹੀਂ ਹੋਏ, ਤਾਂ ਹੀ ਗੇੜਾ ਕੱਢਣਾ ਪੈ ਰਿਹਾ। ਅਤੇ ਘਰੇ ਬਹਾਨਾ ਵੀ ਕੀ ਲਾ ਗਈ, ਮੈਂ ਨਹਿਰ 'ਚ ਛਾਲ ਮਾਰਨ ਚੱਲੀ ਹਾਂ, ਅਤੇ ਦੂਜਿਆਂ ਨੂੰ ਟੈਨਸ਼ਨ 'ਚ ਪਾਉਂਦੀ ਹੈ।
ਆਊਗਾ ਜ਼ਰੂਰ, ਮੈਂ ਵਾਹਵਾ ਟਾਈਮ ਜਾਣਾ ਨਹੀਂ ਘਰੇ।
ਉਹ ਤਾਂ ਆਊਗਾ ਹੀ ਅਗਲਾ ਮਗਰ, ਵੀ ਜੋ ਤੈਨੂੰ ਕਹਿ ਕੇ ਆਈ ਮੈਂ ਨਹਿਰ 'ਚ ਛਾਲ ਮਾਰਨ ਚੱਲੀ ਹਾਂ, ਅਗਲੇ ਨੂੰ ਤਾਂ ਟੈਨਸ਼ਨ ਹੁੰਦੀ ਆ ਫਿਰ।
ਤਾਂ ਮੈਂ ਕਿਹਾ ਮੈਂ ਨਹਿਰ ਤੇ ਚੱਲੀ, ਕਹਿੰਦਾ ਨਹਿਰ ਤਾਂ ਸੁੱਕੀ ਆ, ਖਾਲੀ ਆ। ਮੈਂ ਕੋਈ ਨਹੀਂ, ਆਪਾਂ ਉਹਦੇ ਨਾਲ ਪ੍ਰੈਂਕ ਕਰਦੇ।
ਉਹਨੂੰ ਵੀ ਪਤਾ ਲੱਗ ਹੀ ਗਿਆ ਫਿਰ ਵੀ ਤੂੰ ਸਾਰੇ ਡਰਾਮੇ ਕਰਦੀ ਐ। ਅਤੇ ਇਹ ਭੈਣੇ ਨਾਲ ਪ੍ਰੈਂਕ ਨਹੀਂ ਗਾ, ਇਹਨੂੰ ਕਹਿੰਦੇ ਸੜਕ 'ਤੇ ਤਮਾਸ਼ਾ ਕਰਨਾ, ਲੋਕਾਂ ਨੂੰ ਗੱਲਾਂ ਕਰਨ ਦਾ ਮੌਕਾ ਦੇਣਾ।
1 ਕਿਲੋਮੀਟਰ ਤੁਰ ਕੇ ਆ ਗਈ ਆ ਮੈਂ, 1 ਕਿਲੋਮੀਟਰ।
ਚੱਲ ਚੰਗੀ ਗੱਲ, ਜਿਹੜੇ ਘਰੋਂ ਚੌਲ ਖਾ ਕੇ ਤੁਰੀ ਸੀ ਉਹ ਤਾਂ ਹਜਮ ਹੋ ਹੀ ਗਏ ਹੋਣੇ ਆ, ਉੱਤੋਂ ਦੀ ਹੋਰ ਭੁੱਖ ਲੱਗ ਆਈ ਹੋਊਗੀ। ਇੱਕ ਥਾਲ ਜਾ ਕੇ ਹੋਰ ਭਰ ਲਈ ਤੇ ਉਹ ਵੀ ਖਾ ਲਈ ਚੌਲਾਂ ਦਾ।
ਸਿਰੇ ਮੈਂ ਬਹਿ ਗਈ ਧਰਨੇ ਤੇ ਇੱਥੇ, ਮੈਂ ਬਹਿ ਗਈ ਭੁੱਖ ਹੜਤਾਲ ਤੇ, ਮੈਨੂੰ ਪੇਕੇ ਜਾਣ ਨਹੀਂ ਦਿੰਦਾ ਇਹ।
ਖਾ ਕੇ ਕਿਲੋ ਪੱਕੇ ਚੌਲ ਤੇ ਹੁਣ ਭੁੱਖ ਹੜਤਾਲ 'ਤੇ ਬਹਿ ਗਈ। ਚਲੋ ਜੀ, ਇਹਨਾਂ ਦੇ ਧਰਨੇ ਦੇ ਨਾਲ ਆਪਣੀ ਵੀਡੀਓ ਦੀ ਹੁੰਦੀ ਹੈ ਸਮਾਪਤੀ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਦਬਾ ਦਿਓ ਤੇ ਨਾਲ ਹੀ ਸਾਨੂੰ ਕਮੈਂਟਾਂ ਵਿੱਚ ਦੱਸਿਓ ਕਿ ਇਹਨਾਂ ਨੇ ਜੋ ਸੜਕ 'ਤੇ ਤਮਾਸ਼ਾ ਕੀਤਾ, ਇਹ ਕਰਨਾ ਸਹੀ ਸੀ ਜਾਂ ਗਲਤ ਸੀ।